ਬਹੁਤ ਸਾਰੇ ਪਿੰਡਾਂ ਦੀਆਂ ਅਜਿਹੀਆਂ ਪੰਚਾਇਤਾਂ ਸਨ ਜੋ ਕਿ ਪੰਚਾਇਤ ਦਾ ਸਮਾਂ ਖਤਮ ਹੋਣ ਤੱਕ ਵੀ ਪਿੰਡ ਦੇ ਵਿਕਾਸ ਕੰਮਾਂ ਨੂੰ ਕਰਨ ਵਿੱਚ ਲੱਗੇ ਰਹਿੰਦੇ ਹਨ। ਜੀ ਹਾਂ, ਪਿੰਡ ਭਾਰਟਾ ਖੁਰਦ ਦੀ ਇੱਕ ਅਜਿਹੀ ਪੰਚਾਇਤ ਹੈ ਜੋ ਸਰਪੰਚ ਪ੍ਰਿਤਪਾਲ ਸਿੰਘ ਭਾਰਟਾ ਖੁਰਦ ਦੀ ਅਗਵਾਈ ਵਿੱਚ ਪੂਰੇ ਪੰਜ ਸਾਲ ਵਿਕਾਸ ਕੰਮ ਕਰਦੇ ਸਨ। ਸ਼੍ਰੀ ਲਲਿਤ ਮੋਹਨ ਪਾਠਕ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਨਵਾਂ ਸ਼ਹਿਰ ਵੱਲੋਂ ਪਿੰਡ ਭਾਰਟਾ ਖੁਰਦ ਵਿਖੇ ਮਾਤਾ ਗੁਜਰੀ ਜੀ ਮੁਸਾਫਰਖਾਨਾ ਦਾ ਉਦਘਾਟਨ ਕੀਤਾ ਗਿਆ। ਇਹ ਮੁਸਾਫਰਖਾਨਾ ਬਣਾਉਣ ਲਈ ਸਰਦਾਰ ਅਜੀਤ ਸਿੰਘ ਕੈਨੇਡਾ ਨਿਵਾਸੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਤੇ ਇਸ ਦੇ ਨਾਲ ਹੀ ਗੰਦੇ ਪਾਣੀ ਦੇ ਨਿਕਾਸ ਲਈ ਪਾਈਪਲਾਈਨ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਸ਼੍ਰੀ ਲਲਿਤ ਮੋਹਨ ਪਾਠਕ, ਹਲਕਾ ਇੰਚਾਰਜ Nawanshahr ਆਮ ਆਦਮੀ ਪਾਰਟੀ ਨੇ ਕਿਹਾ ਕਿ ਜਿਸ ਵੀ ਪਿੰਡ ਦੇ ਵਿੱਚ ਸਰਬਸੰਮਤੀ ਨਾਲ ਪੰਚਾਇਤ ਚੁਣੀ ਜਾਵੇਗੀ, ਆਮ ਆਦਮੀ ਪਾਰਟੀ ਵੱਲੋਂ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਇਨਾਮ ਦਿੱਤਾ ਜਾਵੇਗਾ। ਇਸ ਮੌਕੇ ਸਰਪੰਚ ਪ੍ਰਿਤਪਾਲ ਸਿੰਘ ਭਾਰਟਾ ਖੁਰਦ, ਪਿੰਡ ਵਾਸੀ ਤੇ ਐਨ ਆਰ I ਤੇ ਗ੍ਰਾਮ ਪੰਚਾਇਤ ਹਾਜ਼ਰ ਸਨ। ਆਓ ਦੇਖਦੇ ਹਾਂ Nawanshahr Doaba YouTube channel ਤੇ ਪੱਤਰਕਾਰ ਬਲਵਿੰਦਰ ਸਿੰਘ ਰਾਹੋਂ ਤੇ chief editor Nawanshahr Doaba YouTube channel ਦੇ ਸ਼੍ਰੀ ਕਸ਼ਮੀਰੀ ਲਾਲ ਕੈਂਤ ਦੀ ਵਿਸ਼ੇਸ਼ ਰਿਪੋਰਟ। ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਤੁਰੰਤ ਪਹੁੰਚਦੀ ਰਹੇ। ਹਾਂਜੀ ਭਾਰਟਾ ਸਾਹਿਬ, ਅੱਜ ਜਿਹੜਾ ਤੁਹਾਡੇ ਪਿੰਡ ਇਹ ਪ੍ਰੋਗਰਾਮ ਹੋਇਆ, ਇਹਦੇ ਬਾਰੇ ਜਰਾ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਹੋ ਕੈਂਥ ਸਾਹਿਬ ਤੁਸੀਂ ਸਾਡੇ ਪਿੰਡ ਆਏ ਆ। ਅੱਜ ਅਸੀਂ ਆਪਣੇ ਪਿੰਡ ਜੋ ਸਾਡੇ ਮੁਸਾਫਰਖਾਨਾ ਪਿਛਲੇ ਸਮੇਂ ਵਿੱਚ ਅਸੀਂ ਬਣਾਇਆ ਸੀ, ਤਕਰੀਬਨ ਇਹਦੇ 'ਤੇ ਲੱਖ ਦੇ ਉੱਪਰ ਰੁਪਈਆ ਲੱਗਿਆ ਸੀ ਤੇ ਸਾਡੇ ਅਜੀਤ ਸਿੰਘ ਕੈਨੇਡਾ ਨਿਵਾਸੀ ਨੇ ਸੇਵਾ ਕੀਤੀ ਉਹਦੇ ਬਾਰੇ ਦੱਸਣਾ ਤੁਹਾਨੂੰ ਚਾਹੁੰਦਾ। ਉਹਨਾਂ ਨੇ ਮੈਨੂੰ ਉਚੇਚੇ ਤੌਰ 'ਤੇ ਬੇਨਤੀ ਕੀਤੀ ਸੀ ਕਿ ਮਾਤਾ ਗੁਜਰੀ ਜੀ ਨਾਮ 'ਤੇ ਮੁਸਾਫਰਖਾਨਾ ਬਣਾਇਆ ਜਾਵੇ ਅਤੇ ਇੱਥੇ ਬੜੀ ਪ੍ਰੋਬਲਮ ਰਹਿੰਦੀ, ਕਈ ਵਾਰ ਵਰਖਾ ਪੈਂਦੀ ਵਿੱਚ ਸਵਾਰੀਆਂ ਆਉਂਦੀਆਂ ਤੇ ਬਾਹਰ ਖੜ੍ਹਨਾ ਪੈਂਦਾ ਸੀ, ਇਸ ਕਰਕੇ ਬਣਾਇਆ ਗਿਆ। ਅਤੇ ਇਹਦਾ ਅੱਜ ਆਪਾਂ ਉਦਘਾਟਨ ਕਰਨਾ। ਸਾਡੇ ਹਲਕੇ ਦੇ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਬੱਲੂ ਜੀ ਸਾਡੇ ਇੱਥੇ ਪਹੁੰਚ ਰਹੇ ਆ ਪੰਜ ਚਾਰ ਮਿੰਟਾਂ ਦੇ ਵਿੱਚ। ਇਹਦਾ ਉਦਘਾਟਨ ਕਰਨ ਤੋਂ ਬਾਅਦ ਸਾਡੇ ਫਿਰ ਇੱਕ ਲਹਿੰਦੇ ਪਾਸੇ ਚੜ੍ਹਦੇ ਪਾਸੇ ਜੋੜੀਆਂ ਦਾ ਛੱਪੜ ਆ, ਉਹ ਛੱਪੜ ਦੇ ਵਿੱਚ ਪਾਣੀ ਕਈ ਵਾਰ ਜੇ ਬਰਸਾਤ ਪੈਂਦੀ ਆ ਤਾਂ ਦੋ ਛੱਪੜਾਂ ਦਾ ਜੋ ਚੜ੍ਹਦੇ ਪਾਸੇ ਛੱਪੜ ਪੈਂਦੇ ਆ, ਉਹਨਾਂ ਦਾ ਇਕੱਠਾ ਹੋ ਕੇ ਪਾਣੀ ਫਿਰ ਨਾਲੀਆਂ ਵਿੱਚ ਨਹੀਂ ਪੂਰਾ ਚੱਕ ਹੁੰਦਾ। ਉੱਥੋਂ ਪਾਈਪ ਲਾਈਨ ਪਾ ਕੇ ਸਾਫ਼ ਕਰਕੇ ਉਹ ਵੀ ਪਾਣੀ ਆਪਾਂ ਕੋਈ ਟਰੀਟਮੈਂਟ ਪਲਾਂਟ ਥੋੜ੍ਹਾ ਲਾਵਾਂਗੇ ਉੱਥੇ, ਲਾ ਕੇ ਉਹਨੂੰ ਪਾਈਪ ਲਾਈਨ ਜਿਹੜੀ ਸਾਡੇ ਬੇਟ ਨੂੰ ਜਾਂਦੀ ਦੋ ਕਿਲੋਮੀਟਰ ਵਾਲੀ ਲੰਬੀ ਜਿਹੜੀ ਪਹਿਲਾਂ ਪਾਈ ਹੋਈ, ਉਹਦੇ ਨਾਲ ਜੋੜ ਕੇ ਅਸੀਂ ਪਾਣੀ ਉਹ ਬੇਟ ਨੂੰ ਲੈ ਕੇ ਜਾਣਾ। ਬਾਕੀ ਜਿਹੜੀ ਸੜਕ ਸਾਡੀ ਅੱਡੇ ਤੋਂ ਲੈ ਕੇ ਫਿਲੌਰ ਰੋਡ ਤੋਂ ਇੱਥੇ ਸਕੂਲ ਤੱਕ ਬਣ ਗਈ ਸੀ, ਸਾਡੀ ਸੋਲਾਂ ਫੁੱਟ ਦੀ ਪਹਿਲਾਂ ਤਿਆਰ ਹੋ ਗਈ ਲੁੱਕ ਪੈ ਕੇ। ਉਹ ਸਕੂਲ ਤੋਂ ਅੱਗੇ ਜਿਹੜੀ ਸੜਕ ਹੈਗੀ ਸਾਡੀ ਮੱਤੇਵਾੜਾ ਰੋਡ ਤੱਕ ਹੈਗੀ ਆ, ਉਹ ਹੁਣ ਬਣ ਜਾ ਰਹੀ ਆ, ਉਹਦੇ ਉੱਪਰ ਆਪਣੇ ਪੱਥਰ ਪੈ ਰਿਹਾ। ਜਿਹੜਾ ਪੁਲ ਆ, ਪੁਲ ਵੀ ਉਹ ਛੋਟਾ ਪੈ ਗਿਆ ਸੀ, ਉਹ ਪੁਲ ਕੱਲ੍ਹ ਪੱਟ ਦਿੱਤਾ ਉਹਨੇ, ਉਹ ਪੁਲ ਵੀ ਨਵਾਂ ਬਣਾ ਰਿਹਾ। ਹਲਕਾ ਇੰਚਾਰਜ ਬੱਲੂ ਜੀ ਸਾਨੂੰ ਬਹੁਤ ਸਹਿਯੋਗ ਦੇ ਰਿਹਾ ਇਸ ਕੰਮ ਲਈ ਅਤੇ ਜਿਹੜੇ ਨਹਿਰੀ ਵਿਭਾਗ ਦੇ ਮਹਿਕਮੇ ਵਾਲਿਆਂ ਨੂੰ ਵੀ ਆਰਡਰ ਕੀਤਾ ਕਿ ਤੁਸੀਂ ਜਲਦੀ ਪੁਲ ਵੀ ਬਣਾਓ ਅਤੇ ਆਪਣੇ ਮੰਡੀ ਬੋਰਡ ਨਾਲ ਸੜਕ ਵਾਸਤੇ ਉਹਨੇ ਕਿਹਾ। ਇਹ ਦੋਵੇਂ ਕੰਮ ਸਾਡੇ ਹੋ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਸਾਡੀ ਸੜਕ ਦੇ ਪਿੰਡ ਤੋਂ ਕਾਹਲੋਂ ਨੂੰ ਜਾਂਦੀ ਆ, ਗੁਰੂ ਨਾਨਕ ਆਪਣੇ ਬ- ਸੂਏ ਦੇ ਨਾਲੋਂ ਹੋ ਕੇ, ਉਹਦੀ ਵੀ ਉਹਨਾਂ ਨੇ ਬੇਨਤੀ ਕੀਤੀ। ਉਹ ਵੀ ਕਹਿੰਦੇ ਅਸੀਂ ਉਹਨਾਂ ਨੂੰ ਕਹਿ ਕੇ ਜਲਦੀ ਤੁਹਾਡੀ ਸੜਕ ਇਹ ਵੀ ਸੋਲਾਂ ਫੁੱਟੀ ਬਣਾਵਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਤਕਰੀਬਨ ਸਾਡੇ ਪਿੰਡ ਦੇ ਜਿਹੜੀਆਂ ਗਲੀਆਂ ਨਾਲੀਆਂ ਦਾ ਕੰਮ ਸੀ, ਸਾਰੀਆਂ ਇੰਟਰਲੋਕ ਲੱਗ ਗਈ ਆ। ਕੋਈ ਛੋਟੀ ਮੋਟੀ ਕਿਸੇ ਦੀ ਗਲੀ ਰਹਿ ਗਈ ਹੋਊਗੀ, ਆਉਣ ਵਾਲੇ ਸਮੇਂ 'ਚ ਉਹ ਵੀ ਬਣਾਈ ਜਾਊਗੀ ਅਤੇ ਸੜਕਾਂ ਦਾ ਕੰਮ ਵੀ ਜਿਹੜਾ ਹੈ ਸਾਰਾ ਮੁਕੰਮਲ ਆਪਾਂ ਕਰਾ ਰਹੇ ਹਾਂ। ਤਕਰੀਬਨ ਸਾਰੇ ਪਿੰਡ ਦੇ ਕੰਮ ਬਹੁਤ ਵਧੀਆ ਤਰੀਕੇ ਨਾਲ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਆਪਾਂ ਕਰਾਏ ਆ। ਇੰਨਾ ਕੁਛ ਕਹਿੰਦਾ ਤੁਹਾਡਾ ਫਿਰ ਇੱਕ ਵਾਰੀ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਪ ਸਰਪੰਚ ਸਾਹਿਬ, ਜਿਸ ਤਰ੍ਹਾਂ ਕਿ ਹੁਣ ਪੰਚਾਇਤ ਨੂੰ ਹੈਗਾ ਆ ਕਿ ਕੋਈ ਪਤਾ ਨਹੀਂ ਹੈ ਕਿ ਕਦੋਂ ਚੋਣ ਜਾਬਤਾ ਲੱਗ ਜਾਵੇ, ਮਤਲਬ ਚੋਣ ਜਾਬਤਾ ਲੱਗਣ ਤੋਂ ਪਹਿਲਾਂ ਪਹਿਲਾਂ ਤੁਹਾਡੀ ਕੋਸ਼ਿਸ਼ ਕੀ ਹੈਗੀ ਪਿੰਡ ਲਈ?
ਹਾਂਜੀ ਹਾਂਜੀ। ਕੋਸ਼ਿਸ਼ ਹੈਗੀ ਆ ਵੀ ਜਿਹੜੇ ਕੰਮ ਆਪਣੇ ਸ਼ੁਰੂ ਕਰਾ ਦੇਣੇ, ਪਾਈਪ ਲਾਈਨ ਦਾ ਕੰਮ ਆਪਾਂ ਸ਼ੁਰੂ ਕਰਾ ਦੇਣਾ। ਇਹ ਇਹ ਕੰਮ ਚੱਲੀ ਜਾਣੇ ਸਾਡੇ, ਫਿਰ ਵੀ ਇਹ ਚੋਣ ਜਾਬਤਾ ਲੱਗ ਵੀ ਜਾਂਦਾ ਜਿਹੜੇ।
ਤੁਹਾਡੇ ਕਹਿਣ ਦਾ ਮਤਲਬ ਆ ਕਿ ਚੋਣ ਜਾਬਤੇ ਤੋਂ ਪਹਿਲਾਂ ਜਿਹੜੇ ਕੰਮ ਸ਼ੁਰੂ ਕਰਾ ਦੋਗੇ ਤੇ ਉਹ ਫਿਰ ਅੱਗੇ ਕੰਮ ਹੁੰਦੇ ਰਹਿਣਗੇ।
ਹਾਂ, ਬਸ ਹੁੰਦੇ ਰਹਿਣਗੇ। ਬਾਕੀ ਤਕਰੀਬਨ ਰੰਗ ਦਾ ਕੰਮ ਵੀ ਸਾਡੇ ਪਿੰਡ, ਜਿੱਦਾਂ ਆਪਾਂ ਦੋਨੇ ਸ਼ਮਸ਼ਾਨ ਘਾਟਾਂ ਰੰਗ ਕਰਵਾਤਾ, ਸਟੇਡੀਅਮ ਨੂੰ ਕਰਾਤਾ, ਪੰਚਾਇਤ ਘਰ ਨੂੰ ਕਰਾਤਾ, ਮੁਸਾਫਰਖਾਨੇ ਨੂੰ ਕਰਾਇਆ।
ਹਾਂ ਹਾਂ। ਨਹੀਂ, ਕਿਤੇ ਗੱਲ ਸੁਣੋ, ਤੁਸੀਂ ਇੰਨੇ ਕੰਮ ਕਰਾਉਣੇ ਪੈਂਦੇ ਆ ਭਾਰਟਾ ਸਾਹਿਬ, ਕਿਤੇ ਦੁਬਾਰਾ ਸਰਪੰਚ ਖੜਨ ਦੀ ਤਾਂ ਨਹੀਂ ਲਾਲਸਾ ਰੱਖਦੇ?
ਨਹੀਂ, ਹੁਣ ਆਪਾਂ ਜਿਹੜੀ ਸੇਵਾ ਆਪਾਂ ਕਾਫੀ ਸਮਾਂ ਕਰ ਲਈ, ਪੱਚੀ ਸਾਲ ਸੇਵਾ ਕਰ ਲਈ ਆ।
ਨਹੀਂ ਨਹੀਂ, ਜਦੋਂ ਜਿਹੜੇ ਕੰਮ ਕਰ ਰਹੇ ਆ ਤੁਸੀਂ ਇਹਦਾ ਤਾਂ
ਨਹੀਂ ਨਹੀਂ, ਹੁਣ ਇਹ ਹੁਣ ਇਹ ਸੇਵਾ ਕਿਸੇ ਹੋਰ ਨੂੰ ਆਪਾਂ ਸੰਭਾਲਣੀ, ਇਹ ਤਾਂ ਕਿ ਸਰਬਸੰਮਤੀ ਪਿੰਡ ਦੀ ਕਰਾਵਾਂਗੇ। ਮੈਨੂੰ ਬੜੀ ਖੁਸ਼ੀ ਆ, ਪਹਿਲਾਂ ਵੀ ਇੱਕ ਵਾਰੀ ਆਪਾਂ ਸਰਬਸੰਮਤੀ ਪਿੰਡ ਵਿੱਚ ਕਰਵਾਈ ਸੀ, ਐਤਕੀ ਵੀ ਮੈਨੂੰ ਲੱਗਦਾ ਸਰਬਸੰਮਤੀ ਹੋ ਜਾਊਗੀ।
ਠੀਕ ਹੈ। ਨਹੀਂ, ਸਰਕਾਰ ਜਿਹੜੀ ਉਹ ਪੈਸਾ ਦੇ ਰਹੀ ਆ ਜਿਹੜੇ ਪਿੰਡ ਸਰਬਸੰਮਤੀ ਕਰ ਰਹੇ ਆ,
ਪੈਸਾ ਵੀ ਦੇ ਰਹੇ, ਅਗਰ ਸਾਡਾ ਆਪਸੀ ਇਤਫਾਕ ਬਣ ਗਿਆ ਤਾਂ ਸਾਰਾ ਕੁਝ ਹੋਊਗਾ, ਸੋ ਹੋ ਸਕਦੀ ਹੈ।
ਤੇ ਸਰਬਸੰਮਤੀ ਹੋ ਸਕਦੀ ਆ। ਸ਼ੁਕਰੀਆ ਜੀ।
ਹਾਂਜੀ ਮਹਾਰਾਜ।
ਨਹੀਂ ਨਹੀਂ, ਕੀ ਹਾਲ ਹੈ ਜੀ? ਕਿੱਦਾਂ ਜੀ? ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕਿੱਦਾਂ ਜੀ ਡਾਇਰੈਕਟਰ ਸਾਹਿਬ, ਸਿਹਤ ਠੀਕ ਆ? ਬੈਂਕ ਤਰੱਕੀਆਂ ਚ ਤੁਹਾਡਾ?
ਠੀਕ।
ਭਾਰਟਾ ਖੁਰਦ ਦੇ ਵਿੱਚ ਜਿਹੜੇ ਸਾਡੇ ਐਨ ਆਰ ਆਈ ਵੀਰਾਂ ਦਾ ਧੰਨਵਾਦ ਕਰਦੇ ਹਾਂ, ਸਰਦਾਰ ਅਜੀਤ ਸਿੰਘ ਜੀ ਦਾ, ਸਾਡੇ ਇੱਥੋਂ ਪਿੰਡ ਦੇ ਸਰਪੰਚ ਸਰਦਾਰ ਪ੍ਰਿਤਪਾਲ ਸਿੰਘ ਭਾਰਟਾ ਜੀ, ਸਾਡੀ ਆਮ ਆਦਮੀ ਪਾਰਟੀ ਦੇ ਬਲਾਕ ਦੇ ਪ੍ਰਧਾਨ ਦਵਿੰਦਰ ਭਾਰਟਾ ਜੀ, ਔਰ ਸਾਡੇ ਇਸ ਪਿੰਡ ਤੋਂ ਸਾਡੇ ਡਾਇਰੈਕਟਰ, ਕੀ ਨਾਂ ਹੈ ਜੀ?
ਰਾਮ ਰਤਨ ਜੀ।
ਰਾਮ ਰਤਨ ਜੀ, ਸਾਡੇ ਲੈਂਡ ਮੋਰਗੇਜ ਬੈਂਕ ਦੇ ਡਾਇਰੈਕਟਰ ਸਾਹਿਬ ਆ ਔਰ ਪਿੰਡ ਦੇ ਲੰਬੜਦਾਰ ਵੀ ਆ।
ਲੰਬੜਦਾਰ ਵੀ ਇਹੀ ਹੁਣ।
ਸਮੂਹ ਸਾਰੇ ਹੀ ਪਿੰਡ ਦੇ ਪਤਵੰਤੇ ਸੱਜਣ ਔਰ ਮੇਰੀਆਂ ਮਾਵਾਂ, ਭੈਣਾਂ ਤੇ ਭਰਾਵੋ, ਅੱਜ ਅਸੀਂ ਜਿਹੜੇ ਐਨ ਆਰ ਆਈ ਵੀਰਾਂ ਨੇ ਸਹਿਯੋਗ ਕੀਤਾ ਔਰ ਮੁਸਾ ਮੁਸਾਫਰਖਾਨੇ ਦਾ ਉਦਘਾਟਨ ਕੀਤਾ, ਮੈਂ ਸਾਰੇ ਪਿੰਡ ਵਾਸੀਆਂ ਨੂੰ ਔਰ ਐਨ ਆਰ ਆਈ ਵੀਰਾਂ ਦਾ ਧੰਨਵਾਦ ਕਰਦਾ, ਪਿੰਡ ਵਾਸੀਆਂ ਨੂੰ ਵਧਾਈ ਦਿੰਦਾ ਕਿ ਵਿਦੇਸ਼ਾਂ 'ਚ ਬੈਠ ਕੇ ਵੀ ਸਾਡੇ ਜਿਹੜੇ ਐਨ ਆਰ ਆਈ ਭਰਾ ਆ, ਆਪਣੇ ਪਿੰਡ ਨੂੰ, ਆਪਣੇ ਸ਼ਹਿਰ ਨੂੰ, ਆਪਣੇ ਇਲਾਕੇ, ਆਪਣੇ ਦੇਸ਼, ਆਪਣੇ ਪ੍ਰਦੇਸ਼ ਨੂੰ ਯਾਦ ਰੱਖਦੇ ਆ। ਉਹਨਾਂ ਉਹ ਬੜ ਬਹੁਤ ਵੱਡੀ ਗੱਲ ਅੱਜ ਦੇ ਟਾਈਮ 'ਤੇ, ਕਿਉਂਕਿ ਨਹੀਂ ਤਾਂ ਨਵੀਂ ਜਨਰੇਸ਼ਨ ਨੂੰ ਨਹੀਂ ਪਤਾ ਲੱਗੂਗਾ ਕਿ ਸਾਡੇ ਪੁਰਾਣੇ ਬਜ਼ੁਰਗ ਕੀ ਕੁਛ ਕਰਦੇ ਰਹੇ ਆ, ਕੀ ਕੁਛ ਉਹਨਾਂ ਲਈ ਸਾਡੇ ਲਈ ਕੀਤਾ। ਅੱਜ ਮੈਂ ਸਰਪੰਚ ਪ੍ਰਿਤਪਾਲ ਭਾਰਟਾ ਜੀ ਨੂੰ ਵਧਾਈ ਦਿੰਦਾ ਔਰ ਮੈਂ ਸਰਕਾਰ ਵੱਲੋਂ ਵਿਸ਼ਵਾਸ ਦਿਵਾਉਂਦਾ ਕਿ ਜਿਹੜੇ ਵੀ ਸਰਪੰਚ ਸਾਹਿਬ ਤੁਹਾਡੇ ਰੁਕੇ ਕੰਮ ਆ, ਅਸੀਂ ਪਹਿਲ ਦੇ ਆਧਾਰ 'ਤੇ ਪੂਰੇ ਕਰਾ ਕੇ ਦੇਵਾਂਗੇ, ਤਾਂ ਕਿ ਪੰਜਾਬ ਦੇ ਵਿੱਚ ਜਿਸ ਦਿਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਬਿਨਾਂ ਭੇਦਭਾਵ ਤੋਂ, ਪਹਿਲੀਆਂ ਸਰਕਾਰਾਂ ਦੀ ਤਰ੍ਹਾਂ ਨਹੀਂ ਜੀ ਇਹ ਅਕਾਲੀ ਪਰਿਵਾਰ ਆ ਜਾਂ ਇਹ ਹੋਰ ਕਿਸੇ ਪਾਰਟੀ ਦਾ ਪਰਿਵਾਰ ਆ, ਸਿਰਫ ਆਪਣੇ ਹੀ ਦੋ ਚਾਰ ਚਹੇਤਿਆਂ ਨੂੰ ਅੱਗੇ ਰੱਖ ਕੇ ਕੰਮ ਕਰਨ ਦੀ ਜਿਹੜੀ ਨੀਅਤ ਸੀ, ਉਹ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਹੜੇ ਸਾਡੇ ਮੁੱਖ ਮੰਤਰੀ ਪੰਜਾਬ ਆ, ਉਹਨਾਂ ਨੇ ਸਾਨੂੰ ਇਹੀ ਗਾਈਡ ਕੀਤਾ ਹੈ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਲਾਕੇ ਦੇ ਕੰਮ ਕਰਾਓ। ਅੱਜ ਸਵੇਰੇ ਮੈਨੂੰ ਰਸੂਲਪੁਰ ਜਾਣ ਦਾ ਮੌਕਾ ਮਿਲਿਆ ਔਰ ਉੱਥੇ ਜਦੋਂ ਜਾ ਕੇ ਦੇਖਿਆ ਕਿ ਉੱਥੋਂ ਪਿੰਡ, ਉਹਨਾਂ ਨੇ ਸਾਨੂੰ ਇਹੀ ਗਾਈਡ ਕੀਤਾ ਹੈ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਲਾਕੇ ਦੇ ਕੰਮ ਕਰਾਓ। ਅੱਜ ਸਵੇਰੇ ਮੈਨੂੰ ਰਸੂਲਪੁਰ ਜਾਣ ਦਾ ਮੌਕਾ ਮਿਲਿਆ ਔਰ ਉੱਥੇ ਜਦੋਂ ਜਾ ਕੇ ਦੇਖਿਆ ਕਿ ਉੱਥੋਂ ਪਿੰਡ ਦੇ ਛੇ ਕੁੜੀਆਂ ਮੁੰਡਿਆਂ ਨੂੰ ਸਰਕਾਰੀ ਨੌਕਰੀ ਮਿਲੀ। ਉਹਨਾਂ ਨੇ ਬੱਚਿਆਂ ਦੇ ਮਾਂ-ਬਾਪ ਨੂੰ ਪੁੱਛਿਆ ਕਿ ਕਿਸੇ ਦੀ ਸਿਫਾਰਸ਼ ਨਾਲ ਜਾਂ ਪੈਸੇ ਦੇ ਨਾਲ? ਉਹਨਾਂ ਨੇ ਕਿਹਾ ਨਹੀਂ, ਨਾ ਕੋਈ ਸਾਡੀ ਸਿਫਾਰਸ਼ ਸੀ, ਨਾ ਕੋਈ ਅਸੀਂ ਕਿਸੇ ਨੂੰ ਪੈਸਾ ਦਿੱਤਾ, ਬੱਚਿਆਂ ਦੀ ਆਪਣੀ ਕਾਬਲੀਅਤ ਦੇਖ ਕੇ ਸਰਕਾਰ ਨੇ ਨੌਕਰੀਆਂ ਦਿੱਤੀਆਂ। ਬਹੁਤ ਪਹਿਲੀ ਵਾਰੀ ਪੰਜਾਬ ਦੇ ਵਿੱਚ ਹੋਇਆ ਔਰ ਡੇਢ ਸਾਲਾਂ ਦੇ ਵਿੱਚ ਚਾਲੀ ਹਜ਼ਾਰ ਜਿਹੜੀ ਨੌਕਰੀ ਦਿੱਤੀ ਗਈ ਹੈ।
ਤੁਹਾਡੇ ਤੋਂ ਪਹਿਲਾਂ ਇੱਥੇ ਗੱਲਬਾਤ ਵੀ ਚੱਲ ਰਹੀ ਸੀਗੀ ਕਿ ਹੁਣ ਪੰਚਾਇਤੀ ਚੋਣਾਂ ਪਤਾ ਨਹੀਂ ਕਦੋਂ ਵੀ ਆ ਸਕਦੀਆਂ ਹੈਗੀਆਂ, ਕਿ ਜਿਹੜੇ ਪਿੰਡਾਂ ਦੇ ਲੋਕ ਸਰਬਸੰਮਤੀ ਕਰਨਗੇ, ਕਿ ਸਰਕਾਰ ਉਹਨਾਂ ਨੂੰ ਕੋਈ ਇਨਾਮ ਵੀ ਦੇਵੇਗੀ?
ਦੇਖੋ ਜੀ, ਜਿਹੜੇ ਪਿੰਡ ਦੇ ਵਿੱਚ ਸਰਬਸੰਮਤੀ ਹੋਊਗੀ, ਬਿਲਕੁਲ ਸਰਕਾਰ ਇਨਾਮ ਦਊਗੀ, ਕਿਉਂਕਿ ਅਗਰ ਆਪਾਂ ਇਲਾਕੇ ਦੇ ਵਿੱਚ ਸਰਬਸੰਮਤੀ ਨਾਲ ਪੰਚਾਇਤਾਂ ਬਣਾਉਂਦੇ ਹਾਂ, ਪਿੰਡ 'ਚ ਪੰਚਾਇਤ ਬਣਾਉਂਦੇ ਹਾਂ, ਇੱਕ ਤਾਂ ਜਿਹੜਾ ਮਨਾਂ ਦੇ ਵਿੱਚ ਖਟਾਸ ਇਲੈਕਸ਼ਨ ਪੈਦਾ ਕਰ ਜਾਂਦਾ, ਛੋਟਾ ਇਲੈਕਸ਼ਨ ਹੁੰਦਾ, ਖਟਾਸ ਜ਼ਿਆਦਾ ਹੁੰਦੀ ਆ, ਉਹ ਦੂਰ ਹੋਊਗੀ।
ਉਹ ਖਤਮ ਹੁੰਦੀ ਹੈ।
ਦੂਜਾ ਪਿੰਡ ਦਾ ਨਾਮ ਬਣਦਾ ਔਰ ਪਿੰਡ ਦੀ ਡਿਵੈਲਪਮੈਂਟ ਹੁੰਦੀ ਆ। ਔਰ ਜਦੋਂ ਵੀ ਜਿਹੜੇ ਵੀ ਮੌਕੇ 'ਤੇ ਸਰਬਸੰਮਤੀ ਨਾਲ ਜ਼ਿੰਮੇਵਾਰੀ ਦਿੱਤੀ ਜਾਂਦੀ ਆ, ਉਹਦੇ ਲਈ ਸਾਰਾ ਪਿੰਡ, ਹਰ ਪਿੰਡ ਦਾ ਵਰਗ ਉਹਦੇ ਲਈ ਇੱਕ ਬਰਾਬਰ ਹੁੰਦਾ, ਕਿਉਂਕਿ ਉਹਨੂੰ ਸਰਬਸੰਮਤੀ ਨਾਲ ਚੁਣਿਆ ਜਾਂਦਾ ਜੀ।
ਮਤਲਬ ਸਰਕਾਰ ਉਹਨਾਂ ਨੂੰ ਕੋਈ ਨਾ ਕੋਈ ਜ਼ਰੂਰ।
ਪੱਕਾ ਪੱਕਾ ਇਨਾਮ ਲੈ ਕੇ ਦੇਵਾਂਗੇ ਜੀ ਜਿਹੜੀ ਪੰਚਾਇਤ ਚੁਣੂਗੀ।
ਸ਼ੁਕਰੀਆ, thank you ਜੀ।
ਡਰਦਾ ਹੀ ਬਹੁਤ। ਚਲ।
ਹੁਣ ਲਾਈਟ ਕਰਕੇ ਫੋਟੋ ਖਿੱਚ ਘੁਮਾ ਦੇ ਮਾੜੇ ਸਾਰੇ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।